ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਵੀ ਕਈ ਜਗ੍ਹਾ ਤੇ ਵਜਨੀ kabaddi ਖਿਡਾਰੀਆਂ ਲਈ ਤੇ ਓਪਨ ਦੇ ਵਧੀਆ ਮੁਕਾਬਲੇ ਨੇ। ਦਿੰਨੇ ਅਪਡੇਟ ਜੋ ਅੱਜ ਪਹਿਲਾ kabaddi ਕੱਪ ਆ, ਜਿੱਥੇ ਲੱਗਣਗੀਆਂ ਰੌਣਕਾਂ ਪਿੰਡ ਹਥੋਆ, ਜ਼ਿਲ੍ਹਾ ਮਲੇਰਕੋਟਲਾ ਹੋਵੇਗਾ, ਜਿੱਥੇ kabaddi ਓਪਨ ਦੇ ਤਿੰਨ ਪਲੇਅਰ ਬਾਹਰੋਂ ਆ ਮਿੱਤਰੋ। ਇੱਥੇ ਪਹਿਲਾ ਇਨਾਮ 61,000 ਆ, ਦੂਸਰਾ ਇਨਾਮ 41,000 ਆ ਤੇ ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਰੁਪਈਆ ਦਿੱਤਾ ਜਾਊਗਾ। ਨਾਲ ਹੀ 62 ਕਿਲੋ ਦੀਆਂ ਪਹਿਲੀਆਂ 16 ਟੀਮਾਂ ਐਂਟਰ ਹੋਣਗੀਆਂ। ਪਹਿਲਾ ਇਨਾਮ ਜਿੱਥੇ 9100 ਆ ਤੇ ਦੂਸਰਾ ਇਨਾਮ 7100 ਆ। ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਲਾਈਵ ਚੱਲੇਗਾ ਇਸ ਟੂਰਨਾਮੈਂਟ ਦਾ www.123live.in ਤੇ, ਜੋ YouTube ਦਾ ਚੈਨਲ ਆ ਵਧੀਆ, ਤੇ ਨਾਲ ਹੀ ਇੱਥੇ ਵੀ ਬਹੁਤ ਸਿਰੇ ਸਿਰੇ ਦੇ ਖਿਡਾਰੀ ਪਹੁੰਚਣਗੇ। ਅੱਜ ਦੇ ਦਿਨ ਦਾ ਦੋ ਜਗ੍ਹਾ ਤੇ kabaddi ਕੱਪ ਨੇਗੇ ਵਧੀਆ। ਵਜਨੀ kabaddi ਖਿਡਾਰੀਆਂ ਦੀ ਵੀ ਜਾਣਕਾਰੀ ਦਿੰਦੇ ਆ। ਪਿੰਡ ਟਾਂਡੀਆਂ ਚੂੜੀਆਂ, ਤਹਿਸੀਲ ਮੁਕੇਰੀਆਂ, ਜਿੱਥੇ 65 ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ 11,000 ਅਤੇ ਦੂਸਰਾ ਇਨਾਮ 71,000। ਬੈਸਟ ਰੇਡਰ ਤੇ ਜਾਫੀ ਨੂੰ 11-1100 ਦੇ ਨਾਲ ਕੱਪਾਂ ਦੇ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਨਾਲ ਹੀ ਓਪਨ ਦੇ ਮੁਕਾਬਲੇ ਹੋਣਗੇ। 31,000 ਪਹਿਲਾ ਇਨਾਮ ਆ, 21,000 ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਵੀ 21-2100 ਰੁਪਏ ਦੇ ਨਾਲ ਕੱਪਾਂ ਦਾ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਆਉਣਾ ਇਸ ਦਾ kabaddi 13-13 ਤੇ ਚੱਲੇਗਾ ਮਿੱਤਰੋ, ਜੋ YouTube ਦਾ ਚੈਨਲ ਆ। ਮਲੇਰਕੋਟਲਾ kabaddi ਟੂਰਨਾਮੈਂਟ ਸੀਜ਼ਨ ਦੇ ਲੀਗ ਦੇ ਮੈਚ ਹੋਣਗੇ ਜੋ ਜਰਗੜੀ ਪਿੰਡ ਦੇ ਵਿੱਚ। ਇਸ ਦਾ ਲਾਈਵ ਸਪੋਰਟਸ ਲਾਈਵ ਤੇ ਚੱਲੇਗਾ। ਇੱਥੇ ਵੀ 16 ਟੀਮਾਂ ਐਂਟਰ ਹੋਣਗੀਆਂ। ਆਪਾਂ ਨੂੰ ਇੰਨਾ ਕੁ ਪੋਸਟਰ ਬਾਰੇ ਅਪਡੇਟ ਮਿਲੀ ਸੀ, ਆਪਾਂ ਸਾਂਝੀ ਕਰ ਦਿੱਤੀ। ਬਾਕੀ ਟੂਰਨਾਮੈਂਟ ਲਾਈਵ ਚੱਲ ਕੇ ਹੀ ਪਤਾ ਚੱਲੂਗਾ ਕੀ ਇਨਾਮ ਆ, ਫਸਟ ਪ੍ਰਾਈਜ਼ ਕਿੰਨਾ ਤੇ ਸੈਕਿੰਡ ਪ੍ਰਾਈਜ਼ ਕਿੰਨਾ ਤੇ ਬੈਸਟਾਂ ਨੂੰ ਉਰੇ ਕੀ ਦਿੱਤਾ ਜਾਵੇ। ਅਗਲਾ kabaddi ਕੱਪ ਆ ਪਿੰਡ ਖੈਰਾ, ਜ਼ਿਲ੍ਹਾ ਲੁਧਿਆਣਾ, ਜਿੱਥੇ ਵਜਨੀ kabaddi ਖਿਡਾਰੀਆਂ ਦੇ ਮੈਚ ਹੋਣਗੇ। kabaddi 28 ਕਿਲੋ ਦਾ ਪਹਿਲਾ ਇਨਾਮ ਆ 3100, ਦੂਸਰਾ ਇਨਾਮ 2100 ਆ। kabaddi 37 ਕਿਲੋ ਦਾ ਪਹਿਲਾ ਇਨਾਮ ਆ 4100 ਤੇ ਦੂਸਰਾ ਇਨਾਮ 3100 ਰੱਖਿਆ ਗਿਆ। kabaddi 45 ਕਿਲੋ ਦਾ ਪਹਿਲਾ ਇਨਾਮ 6100 ਆ ਤੇ ਦੂਸਰਾ ਇਨਾਮ 4100 ਆ। ਨਾਲ ਹੀ 14 ਤਰੀਕ ਨੂੰ 8000 ਪਹਿਲਾ ਇਨਾਮ ਆ ਤੇ 6000 ਦੂਸਰਾ ਇਨਾਮ ਆ। kabaddi 65 ਕਿਲੋ ਦਾ ਪਹਿਲਾ ਇਨਾਮ 12,000 ਆ ਤੇ ਦੂਸਰਾ ਇਨਾਮ 10,000 ਆ। ਇਹ 14 ਤਰੀਕ ਨੂੰ ਕਰਾਏ ਜਾਣਗੇ। ਇਹ ਵੀ ਵਧੀਆ kabaddi ਕੱਪ ਆ, ਸਾਰੇ ਵਜਨੀ kabaddi ਖਿਡਾਰੀਆਂ ਦੇ ਮੈਚ ਹੋਣਗੇ ਉਰੇ ਵੀ। ਨਾਲ ਹੀ ਮਿੱਤਰੋ, ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਚੈਨਲ ਦੇ ਨਾਲ ਸਾਡੇ ਨਾਲ ਜੁੜੇ ਰਹੋ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ, kabaddi ਪ੍ਰੇਮੀ, kabaddi ਪ੍ਰਮੋਟਰ ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ ਸਾਰਿਆਂ ਨੂੰ। ਧੰਨਵਾਦ ਜੀ।